हाँ जी विद्यार्थियों अज असी करा लेख मेरा स्कूल मेरे स्कूल का नाम डैश है तो प्यारे विद्यार्थियों ती इस डैश अपना अपने स्कूल का नाम फिल करना है ठीक है मेरे स्कूल का नाम डैश है यह एक आदर्श स्कूल है ਇਹ ਇੱਕ ਆਦਰਸ਼ ਸਕੂਲ ਹੈ ਮੇਰਾ ਸਕੂਲ ਬਹੁਤ ਵੱਡਾ ਅਤੇ ਸੁੰਦਰ ਹੈ ਮੇਰਾ ਸਕੂਲ ਬਹੁਤ ਵੱਡਾ ਅਤੇ ਸੁੰਦਰ ਹੈ ਮੇਰੇ ਸਕੂਲ ਦੇ ਸਾਰੇ ਕਮਰੇ ਖੁੱਲੇ ਸਾਫ਼ ਅਤੇ ਹਵਾਦਾਰ ਹਨ ਮੇਰੇ ਸਕੂਲ ਦੇ ਸਾਰੇ ਕਮਰੇ ਖੁੱਲੇ ਸਾਫ਼ ਅਤੇ ਹਵਾਦਾਰ ਹਨ ਇਸ ਵਿੱਚ ਸਾਇੰਸ ਲੈਬ ਕੰਪਿਊਟਰ ਲੈਬ ਅਤੇ ਲਾਇਬ੍ਰੇਰੀ ਵੀ ਹੈ ਮੇਰੇ ਸਕੂਲ ਵਿੱਚ ਬਿਜਲੀ ਅਤੇ ਪਾਣੀ ਦਾ ਬਹੁਤ ਚੰਗਾ ਪ੍ਰਬੰਧ ਹੈ ਮੇਰੇ ਸਕੂਲ ਵਿੱਚ ਦੋ ਵੱਡੇ ਖੇਡ ਦੇ ਮੈਦਾਨ ਅਤੇ ਦੋ ਸੁੰਦਰ ਬਗੀਚੇ ਵੀ ਹਨ ਮੇਰੇ ਸਕੂਲ ਦੇ ਸਾਰੇ ਅਧਿਆਪਕ ਬਹੁਤ ਮਿਹਨਤ ਨਾਲ ਪੜ੍ਹਾਉਂਦੇ ਹਨ ਮੈਨੂੰ ਆਪਣੇ ਸਕੂਲ ਤੇ ਮਾਣ ਹੈ। ਪਰਮਾਤਮਾ ਕਰੇ ਮੇਰਾ ਸਕੂਲ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ। ਤਾਂ ਪਿਆਰੇ ਵਿਦਿਆਰਥੀਓ ਐਸੀ ਮੇਰੇ ਸਕੂਲ ਦੀਆਂ 10 ਲਾਈਨਾਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ ਬਹੁਤ ਬਹੁਤ